ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਸਤਿਗੁਰੂ ਅੰਮ੍ਰਿਤ ਕੇ ਦਾਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਜੋ 17 ਜਨਵਰੀ ਨੂੰ ਬੜੇ ਸ਼ਰਧਾ ਤੇ ਪਿਆਰ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਇਲਾਕੇ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ 10 ਨਗਰ ਕੀਰਤਨ ਜੋ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਸਮੇਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਵਿੱਚ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚ ਰਹੇ ਹਨ, ਉਹਨਾਂ ਨਗਰ ਕੀਰਤਨਾਂ ਦੀ ਅੱਜ ਮਟੌਰ ਵਿੱਚ ਮੀਟਿੰਗ ਹੋਈ ਹੈ। ਸੋ ਸਾਰੀਆਂ ਸੰਗਤਾਂ ਨੇ ਭਰਵਾਂ ਹੁੰਗਾਰਾ ਭਰਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਪਿਤਾ ਹਨ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਵੱਧ ਚੜ੍ਹ ਕੇ ਇਹਨਾਂ ਨਗਰਾਂ ਕੀਰਤਨਾਂ ਵਿੱਚ ਸੇਵਾਵਾਂ ਨਿਭਾਵਾਂਗੇ। ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਅਤਿ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਵੱਲੋਂ, ਸਮੁੱਚੇ ਪ੍ਰਬੰਧ ਵੱਲੋਂ ਸਮੁੱਚੀਆਂ ਸੰਗਤਾਂ ਦਾ ਸਤਿਕਾਰ ਕਰਦੇ ਹੋਇਆਂ ਸਾਰਿਆਂ ਨੂੰ ਇਹ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਭਾਈ ਵੱਧ ਚੜ੍ਹ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਵਾਲੇ ਦਿਨ ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਰੂਪ ਵਿੱਚ ਨਮਸਕਾਰ ਕਰਨ, ਸਮਾਗਮਾਂ ਵਿੱਚ ਪਹੁੰਚੋ, ਤਾਂ ਜੋ ਕਿ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਸਕੇ। ਸਾਰੀਆਂ ਸੰਗਤਾਂ ਨੂੰ ਇਸ ਸਮਾਗਮ ਤੇ ਆਉਣ ਦੀ ਸਿਮਰਨ ਬੇਨਤੀ ਹੈ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਖੀ ਹੈ। ਤੇ ਕਹਿਣ ਤੋਂ ਭਾਵ ਕੰਮ ਕੋਈ ਵੀ ਹੈ, ਹਰ ਬੰਦਾ ਕਰ ਸਕਦਾ ਹੈ, ਹਰ ਬੰਦਾ ਕੰਮ ਕਰਨ ਦੇ ਯੋਗ ਹੈ, ਪਰ ਅਸੀਂ ਮਨ ਕਈ ਵਾਰ ਛੱਡ ਦਿੰਦੇ ਆ, ਮਨ ਸਾਡਾ ਢਿੱਲਾ ਹੋ ਜਾਂਦਾ ਕਿ ਅਸੀਂ ਕਰ ਨਹੀਂ ਸਕਦੇ। ਕਰ ਸਕਦੇ ਆ, ਅੰਮ੍ਰਿਤ ਵੇਲੇ ਉੱਠਣਾ, ਉੱਠ ਸਕਦੇ ਆ 3 ਵਜੇ, ਮਤਲਬ ਬਹੁਤ ਬੁਰਾ ਹਾਲ ਹੈ ਜੀ, ਅਸੀਂ ਨਹੀਂ ਉੱਠ ਸਕਦੇ, ਪਰ ਉੱਠਣ ਵਾਲੇ ਉੱਠਦੇ ਆ। ਪਰ ਉੱਠਣਾ ਕੋਈ ਬੜੀ ਗੱਲ ਨਹੀਂ ਹੈ, ਇਹ ਵੀ ਕੋਈ ਬੜੀ ਗੱਲ ਨਹੀਂ ਹੈ। ਇਹ ਮਤਲਬ ਸਾਡੇ
ਬੰਦਾ ਕੋਈ ਕੰਮ ਕਰਦਾ ਹੈ, ਜੋ ਕੋਈ ਪ੍ਰਾਪਤੀ ਹੁੰਦੀ ਹੈ, ਫਿਰ ਬੰਦਾ ਵੈਸੇ ਹੀ ਭਾਵੁਕ ਹੁੰਦਾ ਕਿ ਜੇ ਸਤਿਗੁਰ ਕੀ ਸੇਵਾ ਸਫਲ ਹੈ, ਜੇ ਕਰੇ ਕੁਝ ਲਗਾ ਲਾ ਕੇ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਸੇਵਾ ਤੇ ਸਿਮਰਨ ਆਪ ਲਾਉਂਦੇ।
ਰੱਖੀ ਹੈ। ਤੇ ਕਹਿਣ ਤੋਂ ਭਾਵ ਕੰਮ ਕੋਈ ਵੀ ਹੈ, ਹਰ ਬੰਦਾ ਕਰ ਸਕਦਾ ਹੈ, ਹਰ ਬੰਦਾ ਕੰਮ ਕਰਨ ਦੇ ਯੋਗ ਹੈ, ਪਰ ਅਸੀਂ ਮਨ ਕਈ ਵਾਰ ਛੱਡ ਦਿੰਦੇ ਆ, ਮਨ ਸਾਡਾ ਢਿੱਲਾ ਹੋ ਜਾਂਦਾ ਕਿ ਅਸੀਂ ਕਰ ਨਹੀਂ ਸਕਦੇ। ਕਰ ਸਕਦੇ ਆ, ਅੰਮ੍ਰਿਤ ਵੇਲੇ ਉੱਠਣਾ, ਉੱਠ ਸਕਦੇ ਆ 3 ਵਜੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰੀ ਸੰਗਤ ਵੱਲੋਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਦੇਸ਼ ਵਿਦੇਸ਼ਾਂ ਦੇ ਵਿੱਚ ਕੋਨੇ-ਕੋਨੇ ਤੇ ਇਹ ਪ੍ਰੋਗਰਾਮ ਹੋ ਰਿਹਾ ਹੈ। ਉਸੇ ਅਧੀਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ 10 ਨਗਰ ਕੀਰਤਨ ਆ ਰਹੇ। ਉਹਨਾਂ ਵਿੱਚੋਂ ਚੰਦ ਰੁਬੇਲਾ ਤੋਂ ਇੱਕ ਨਗਰ ਕੀਰਤਨ ਗੁਰਦੁਆਰਾ ਨੀਰਾ ਸਾਹਿਬ ਚੰਦ ਰੁਬੇਲਾ ਤੋਂ ਚੱਲ ਕੇ ਪਿੰਡ ਗੱਜ ਰੁਬੇਲਾ, ਹਰੀਆਲ, ਨਿੱਕੂਵਾਲ, ਮਟੌਰ ਤੋਂ ਹੁੰਦਾ ਹੋਇਆ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ ਵਿੱਚੋਂ ਜਾ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਮਾਪਤੀ ਹੋਵੇਗੀ। ਇਹ ਜੋ ਪ੍ਰੋਗਰਾਮ ਹੈ, ਇਹ ਸਾਰਾ ਕਾਰਜ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਹੋ ਰਿਹਾ ਹੈ। ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਸਹਿਯੋਗ ਨਾਲ ਇਹ ਸਾਰਾ ਕਾਰਜ ਕੀਤਾ ਜਾ ਰਿਹਾ ਹੈ। ਮੈਂਬਰ ਸਾਰਿਆਂ ਦੀ ਡਿਊਟੀਆਂ ਲੱਗ ਗਈਆਂ ਤੇ ਗੁਰਦੁਆਰਾ ਸਾਹਿਬ ਦੇ ਸਾਰੇ ਪ੍ਰਧਾਨ, ਸਰਪੰਚ ਸਾਹਿਬਾਨ, ਹੋਰ ਮੋਹਤਬਰ ਵਿਅਕਤੀ ਸਾਰੇ ਹੀ ਇਸ ਕਾਰਜ ਦੇ ਵਿੱਚ ਜੁਟੇ ਹੋਏ ਆ ਤੇ ਇਹ ਕਾਰਜ ਦੇ ਵਿੱਚ ਜੁਟੇ ਹੋਏ ਸਾਰੇ ਪ੍ਰਬੰਧਕਾਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੀ ਹੋਈ ਹੈ ਤੇ ਇਸੇ ਢੰਗ ਨਾਲ ਇਹ ਸਾਰਾ ਕਾਰਜ ਜਿਹੜਾ ਛੇਤੀ ਵਧੀਆ ਤੇ ਵਧੀਆ ਸਮੂਲੀਅਤ ਸੰਗਤ ਦੀ ਹੋਵੇਗੀ। ਬਹੁਤ ਵਧੀਆ ਨਗਰ ਕੀਰਤਨ ਦੀ ਸ਼ਮੂਲੀਅਤ ਹੋ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।